Christmas ਨੂੰ ਲੈ ਕੇ ਖਾਂਬਰਾ Church ਦੇ ਵਿੱਚ ਪੰਜਾਬ ਸਰਕਾਰ ਦੇ ਅਲੱਗ-ਅਲੱਗ ਨੁਮਾਇੰਦੇ ਵੀ ਪਹੁੰਚੇ ਨੇ। ਸਾਡੇ ਨਾਲ ਦੀਪਕ ਬਾਲੀ ਜੀ, ਆਪਾਂ ਗੱਲਬਾਤ ਕਰਦੇ ਹਾਂ। ਸਰ, ਅੱਜ Christmas ਨੂੰ ਲੈ ਕੇ ਖਾਂਬਰਾ Church ਦੇ ਵੱਡਾ ਇੱਕ ਪ੍ਰੋਗਰਾਮ ਕਰਾਂਗੇ।
ਜੀ, ਬੜੀ ਖੁਸ਼ੀ ਹੋਈ ਆ ਕੇ, ਸਭ ਲੋਕਾਂ ਦਾ ਉਤਸ਼ਾਹ ਦੇਖਿਆ, ਸਭ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਖੀ, ਰੌਣਕ ਦੇਖੀ, ਤਸੱਲੀ ਦੇਖੀ, ਪਿਆਰ ਦੇਖਿਆ, ਇਤਫਾਕ ਦੇਖਿਆ। ਮੈਨੂੰ ਬੜੀ ਖੁਸ਼ੀ ਮਿਲੀ ਅੰਦਰੋਂ ਕਿ ਲੋਕ ਖੁਸ਼ੀ ਭਰੇ ਪਲ ਮਨਾ ਰਹੇ ਆ। ਪ੍ਰਭੂ ਯਿਸੂ ਮਸੀਹ ਸਾਹਿਬ ਦੇ ਜਿਹੜਾ Christmas ਆ, ਇਸ ਮੌਕੇ ਤੇ ਉਹ ਪਾਸਟਰ ਅੰਕੁਰ ਨਰੂਲਾ ਸਾਹਿਬ ਦੀ ਇਸ Church 'ਚ ਆਏ ਆ ਔਰ ਬਹੁਤ ਵਧੀਆ ਪ੍ਰਬੰਧ, ਬਹੁਤ ਹੀ ਵੱਡਾ ਇਕੱਠ। ਮੇਰੇ ਛੋਟੇ ਭਾਈ ਗੌਰਵ ਮਸੀਹ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਆ ਔਰ ਪਾਸਟਰ ਸਾਹਿਬ ਦੀ ਮੈਂ ਜੋ ਉਹਨਾਂ ਦਾ ਪ੍ਰਵਚਨ ਸੁਣੇ ਆ, ਉਹਨਾਂ ਤੋਂ ਵੀ ਮੈਂ ਬਹੁਤ ਪ੍ਰਭਾਵਿਤ ਹਾਂ, ਕਿਸ ਤਰ੍ਹਾਂ ਉਹਨਾਂ ਨੇ ਸਭ ਦੁਨੀਆ ਦੇ ਮਨੁੱਖ ਨੂੰ ਇੱਕ ਦੂਜੇ ਨਾਲ ਜੁੜ ਕੇ ਰਹਿਣ ਦੀ ਪ੍ਰੇਰਨਾ ਦਿੱਤੀ।
ਸੁਨੇਹਾ ਤੁਸੀਂ ਵੀ ਲੋਕਾਂ ਦੇ ਵਿੱਚ ਰੂਬਰੂ ਹੋਏ Christmas ਨੂੰ ਲੈ ਕੇ, ਪਹਿਲੇ ਸ਼ੋਭਾ ਯਾਤਰਾ ਦੇ ਵਿੱਚ ਆਉਂਦੇ, ਫਿਰ ਉਸ ਤੋਂ ਬਾਅਦ ਅੱਜ Christmas ਨੂੰ ਲੈ ਕੇ ਵੱਡੇ ਇਕੱਠ ਦੇ ਵਿੱਚ ਦੇਖਣ ਨੂੰ ਮਿਲਿਆ, ਕਿਹੜੇ ਲੋਕ ਤੁਸੀਂ ਵੀ ਉੱਥੇ।
ਦੇਖੋ, ਇਹ ਉਹ ਤਿਉਹਾਰ ਨੇ ਜਿਹੜੇ ਪੁਸ਼ਤ ਦਰ ਪੁਸ਼ਤ ਅਗਾਂਹ ਚੱਲੇ ਆ ਰਹੇ ਆ। ਸੋ ਇਹ ਸਾਡੇ ਸਮਾਜ ਦਾ ਹਿੱਸਾ ਨੇ, ਸਾਡੇ ਸਮਾਜ ਦਾ ਹਿੱਸਾ ਨੇ ਸਾਨੂੰ। ਔਰ ਮਨੁੱਖ ਉਹੀ ਆ, ਮਨੁੱਖ ਕੌਣ ਆ? ਜਿਹੜਾ ਦੂਜੇ ਦੀਆਂ ਭਾਵਨਾਵਾਂ ਨੂੰ ਸਮਝ ਸਕਦਾ, ਦੂਜੇ ਦੀਆਂ ਭਾਵਨਾਵਾਂ 'ਚ ਚਾਹੇ ਦੁੱਖ ਦੀਆਂ ਹੋਣ, ਚਾਹੇ ਸੁੱਖ ਦੀਆਂ ਹੋਣ। ਸੁੱਖ ਮੌਕੇ ਸੁੱਖ 'ਚ ਸ਼ਾਮਲ ਹੋਵੋ ਤੇ ਸੁੱਖ ਨੂੰ ਵਾਧਾ ਕਰੋ। ਤੇ ਇਸ ਕਰਕੇ ਮੇਰਾ ਫਰਜ਼ ਬਣਦਾ ਕਿ ਮੈਂ ਅੱਜ ਇੱਥੇ ਆਵਾਂ, ਸਭ ਲੋਕਾਂ ਨੂੰ ਵਧਾਈ ਦੇਵਾਂ। ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਮੈਨੂੰ ਖੁਸ਼ੀ ਦਿੰਦੀ ਆ। ਤੋ ਇਸ ਕਰਕੇ ਮੈਂ ਬੜੀ ਔਰ ਸਮੁੱਚੀ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਔਰ 29 ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ Christmas ਦਾ ਇੱਕ ਵੱਡਾ ਫੰਕਸ਼ਨ ਗੁਰਦਾਸਪੁਰ ਦਾਣਾ ਮੰਡੀ 'ਚ ਰੱਖਿਆ ਜਾ ਰਿਹਾ, ਸੋ ਉਹਦੇ ਲਈ ਵੀ ਸੱਦਾ ਪੱਤਰ ਦੇਣਾ ਸੀ ਕਿ ਸਾਰੇ ਜ਼ਰੂਰ ਆਉਣ।
ਗੌਰਵ ਜੀ, ਪੰਜਾਬ ਸਰਕਾਰ ਵੱਲੋਂ ਵੀ ਪਹਿਲੀ ਵਾਰ ਦੇਖਣ ਨੂੰ ਮਿਲਿਆ 29 ਤਰੀਕ ਨੂੰ ਗੁਰਦਾਸਪੁਰ ਦੇ ਵਿੱਚ ਇੱਕ ਵੱਡੇ ਲੈਵਲ ਦਾ ਕਿਹੜਾ ਸਟੇਟ ਲੈਵਲ ਦਾ ਪ੍ਰੋਗਰਾਮ ਕਿਹੜਾ ਕਰਵਾਇਆ ਜਾ ਰਿਹਾ। ਅੱਜ 25 ਤਰੀਕ ਨੂੰ Christmas ਦਾ ਵੀ ਕਿਹੜਾ jalandhar ਦੇ ਖਾਂਬਰਾ Church ਦੇ ਵਿੱਚ ਮਨਾਇਆ ਜਾ ਰਿਹਾ।
ਸੋ ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲੇ ਤੇ ਮੈਂ Christmas ਦੀ ਪੂਰੇ ਆਪਣੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਮੁਬਾਰਕਬਾਦ ਦੇਣਾ। ਔਰ ਅੱਜ ਸਭ ਤੋਂ ਵੱਡੀ ਜਿਹੜੀ ਗੱਲ ਇੱਥੇ ਦੇਖਣ ਨੂੰ ਮਿਲੀ ਆ, ਅੱਜ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ, ਉਹਦਾ ਸਬੂਤ ਅੱਜ ਦਿੱਤਾ ਗਿਆ ਵਾ। ਅੱਜ ਹਰ ਕਮਿਊਨਿਟੀ ਤੋਂ ਲੋਕ ਸਾਡੇ ਕੋਲ ਇੱਥੇ ਆਏ ਨੇ ਔਰ ਖਾਸ ਕਰਕੇ ਸਾਡੇ ਵੱਡੇ ਭਰਾ ਦੀਪਕ ਬਾਲੀ ਜੀ, ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੂੰ ਇੰਚਾਰਜ ਲਗਾਇਆ ਗਿਆ ਵਾ ਵੀ ਸਾਰੇ ਧਾਰਮਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਦੇ ਨੇ। ਔਰ ਸਾਡੇ ਵੱਡੇ ਭੈਣ ਜੀ ਮੈਡਮ ਥਿਆੜਾ ਜੀ ਆਏ ਨੇ, ਜਿਹੜੇ ਕੈਂਟ ਹਲਕੇ ਦੇ ਇੰਚਾਰਜ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਭੈਣ ਜੀ ਦਾ। ਸਾਡੇ ਵਿੱਚ ਮੰਤਰੀ ਸਾਹਿਬ ਆਏ ਨੇ, ਭਗਤ ਸਾਹਿਬ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਜਿੰਨੇ ਵੀ ਹੋਰ ਭੈਣ ਭਰਾ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਬੜੀ ਵੱਡੀ ਗੱਲ ਆ ਵੀ ਬੜੀ ਦੇਰ ਤੋਂ ਸਾਡਾ ਜਿਹੜਾ Christmas ਸੀ, 4 ਸਾਲ ਹੋ ਚੱਲੇ ਸਰਕਾਰ ਆਈ ਨੂੰ, ਨਹੀਂ ਮਨਾਇਆ ਗਿਆ ਸੀ ਔਰ ਸਾਡੇ ਭੈਣ ਭਰਾਵਾਂ ਦੇ ਵਿੱਚ ਇੱਕ ਰੋਸ ਸੀ, ਨਾਰਾਜ਼ਗੀ ਸੀ ਵੀ ਸਾਡਾ ਜਿਹੜਾ ਦਿਹਾੜਾ ਹੈਗਾ Christmas ਦਾ, ਨਹੀਂ ਮਨਾਇਆ ਜਾਂਦਾ। ਔਰ ਮੈਂ ਜਦੋਂ ਰਿਕੁਐਸਟ ਕੀਤੀ ਜਾ ਕੇ ਤੇ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਸਾਡੇ ਸੀਐਮ ਸਾਹਿਬ ਨੇ ਔਰ ਦੀਪਕ ਬਾਲੀ ਜੀ ਨੇ ਔਰ ਸਾਰੀ ਆਮ ਆਦਮੀ ਪਾਰਟੀ ਨੇ ਮਿਲ ਕੇ ਕਿਹਾ ਵੀ ਅਸੀਂ 29 ਤਰੀਕ ਨੂੰ ਜਿਹੜਾ ਵਾ Christmas ਗੁਰਦਾਸਪੁਰ ਵਿੱਚ ਜ਼ਰੂਰ ਮਨਾਵਾਂਗੇ। ਮੈਂ ਬਹੁਤ ਬਹੁਤ ਜ਼ਿਆਦਾ ਇਸ ਚੀਜ਼ ਦੀ ਮੁਬਾਰਕ ਆਪਣੇ ਪੂਰੇ ਸਮੁੱਚੇ ਮਸੀਹ ਭਾਈਚਾਰੇ ਨੂੰ ਦੇਣਾ ਚਾਹੁੰਦਾ।
ਦੇਖਣ ਨੂੰ ਮਿਲਿਆ ਇਕੱਲੇ ਜਲੰਧਰ ਨਹੀਂ, ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਕਿਹੜੀ ਸੰਗਤ ਹੈ Christmas ਮਨਾਉਣ ਲਈ ਖਾਂਬਰਾ Church.
ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾਂਦਾ ਵਾ। ਅੱਜ ਤੋਂ ਨਹੀਂ, ਬਹੁਤ ਲੰਮੇ ਸਮੇਂ ਤੋਂ ਜਿਹੜਾ ਵਾ Christmas ਤੁਸੀਂ ਦੇਖਦੇ ਹੋ ਸੈਲੀਬ੍ਰੇਟ ਕੀਤਾ ਜਾਂਦਾ ਔਰ ਹਰ ਧਰਮ ਦੇ ਲੋਕ ਸੈਲੀਬ੍ਰੇਟ ਕਰਦੇ ਆ। ਔਰ ਅੱਜ ਮੈਂ ਬਹੁਤ ਧੰਨਵਾਦ ਕਰਦਾ ਪਰਮੇਸ਼ਵਰ ਦਾ ਵੀ ਸਾਡੇ ਜਿਹੜੇ ਸਾਰੇ ਧਰਮਾਂ ਦੇ ਭੈਣ ਭਰਾ ਆਏ ਨੇ, ਕਿਉਂਕਿ ਅਸੀਂ ਸਾਰੇ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜਿੰਨਾ ਅਸੀਂ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਦੇ ਹਾਂ, ਓਨਾ ਭਗਵਤ ਗੀਤਾ ਜੀ ਦਾ ਕਰਦੇ ਹਾਂ, ਰਮਾਇਣ ਦਾ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦਾ ਕਰਦੇ ਹਾਂ, ਕੁਰਾਨ ਸ਼ਰੀਫ ਦਾ ਕਰਦੇ ਹਾਂ। ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ। ਔਰ ਮੈਂ ਧੰਨਵਾਦ ਕਰਦਾ, ਅੱਜ ਸਾਰੇ ਗੁਲਦਸਤੇ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਫੁੱਲ ਜਿਹੜੇ ਨਜ਼ਰ ਆਏ ਨੇ।
ਸਾਰੇ ਇੱਕੋ ਸਟੇਜ ਤੇ ਸਾਰਾ ਸਮਾਜ ਖੜਾ।
ਅੱਜ ਸਾਰਾ ਸਮਾਜ ਇਕੱਠਾ ਹੋਇਆ। ਅੱਜ ਸਾਡਾ ਵਾਲਮੀਕੀ ਸਮਾਜ ਵੀ ਆਇਆ, ਸਾਡਾ ਹਿੰਦੂ ਭਾਈਚਾਰਾ, ਈਸਾਈ ਭਾਈਚਾਰਾ, ਸਾਰੇ ਸਾਡੇ ਲੀਡਰ ਸਾਹਿਬਾਨ ਆਏ ਨੇ ਤੇ ਮੈਂ ਬਹੁਤ ਧੰਨਵਾਦ ਕਰਦਾ ਪਰਮੇਸ਼ਵਰ ਦਾ ਵੀ ਅੱਜ ਦੇ ਮੌਕੇ ਦੇ ਲਈ।
ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਕਿਹੜਾ ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਪਹਿਲਾ ਫੰਕਸ਼ਨ ਕਿਹੜਾ ਕਰਵਾਇਆ ਜਾ ਰਿਹਾ ਹੈ?
ਹਾਂਜੀ, ਇਹ ਪੰਜਾਬ ਸਰਕਾਰ ਵੱਲੋਂ, ਤੁਹਾਨੂੰ ਮੈਂ ਦੱਸਿਆ ਵੀ ਜਦੋਂ ਦੀ ਸਰਕਾਰ ਬਣੀ ਆ ਔਰ ਉਹਦਾ Christmas ਨਹੀਂ ਮਨਾਇਆ ਗਿਆ ਸੀ ਔਰ ਸਾਡੇ ਲੋਕਾਂ 'ਚ ਰੋਸ ਸੀ ਵੀ Christmas ਜ਼ਰੂਰ ਮਨਾਇਆ ਜਾਵੇ ਤੇ ਅੱਜ ਪੰਜਾਬ ਸਰਕਾਰ ਨੇ ਸਾਨੂੰ ਇਹ ਗਿਫਟ ਦਿੱਤਾ ਵਾ, Christmas ਦੇ ਮੌਕੇ ਤੇ ਸਾਨੂੰ ਇਹ ਗਿਫਟ ਦਿੱਤਾ ਵਾ ਵੀ ਪੰਜਾਬ ਸਰਕਾਰ ਜਿਹੜਾ ਵਾ ਸਟੇਟ ਲੈਵਲ ਦਾ ਜਿਹੜਾ Christmas ਜਿਹੜਾ ਵਾ ਮਨਾ ਰਹੀ ਆ। ਔਰ ਮਾਈਨੋਰਟੀ ਕਮਿਸ਼ਨ ਦਾ ਚੇਅਰਮੈਨ ਹੋਣ ਦੇ ਨਾਤੇ ਮੇਰਾ ਫਰਜ਼ ਵੀ ਬਣਦਾ ਸੀ ਕਿ ਮੇਰੇ ਮਸੀਹ ਭਾਈਚਾਰੇ ਦੇ ਲੋਕ ਮੈਨੂੰ ਆ ਕੇ ਕਹਿੰਦੇ ਸੀ ਵੀ ਚੇਅਰਮੈਨ ਸਾਹਿਬ, 4 ਸਾਲ ਤੋਂ ਮਨਾਇਆ ਨਹੀਂ ਗਿਆ, ਤੁਸੀਂ ਅੱਗੇ ਆਏ ਹੋ, ਤੁਸੀਂ ਮਨਾਓ। ਤੇ ਮੈਂ ਜਦੋਂ ਸਾਰੇ ਆਪਣੇ ਮੰਤਰੀ ਸਾਹਿਬ ਨੂੰ, ਦੀਪਕ ਬਾਲੀ ਜੀ ਨੂੰ, ਸੀਐਮ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ, ਸਾਰਿਆਂ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਜ਼ਰੂਰ ਕਬੂਲ ਕੀਤਾ ਤੇ ਹੁਣ ਜਿਹੜਾ ਵਾ Christmas ਮਨਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ।
ਮੰਤਰੀ ਸਾਹਿਬ ਸਾਡੇ ਨਾਲ ਆ। ਮੰਤਰੀ ਸਾਹਿਬ, ਕੀ ਲੱਗਦਾ ਹੈ, ਪੰਜਾਬ ਸਰਕਾਰ ਵੱਲੋਂ 29 ਤਰੀਕ ਨੂੰ ਗੁਰਦਾਸਪੁਰ ਦੇ ਵਿੱਚ ਵੱਡਾ ਲੈਵਲ, ਸਟੇਟ ਲੈਵਲ ਦਾ ਕਿਹੜਾ ਫੰਕਸ਼ਨ Christmas ਦਾ ਮਨਾਇਆ ਜਾ ਰਿਹਾ?
ਸਭ ਤੋਂ ਪਹਿਲੇ ਮੈਂ ਸਾਰੇ ਦੇਸ਼ ਵਾਸੀਆਂ ਨੂੰ Christmas ਡੇ ਦੇ ਉੱਪਰ 25 ਦਸੰਬਰ, ਜੋ ਅਸੀਂ ਹਰ ਸਾਲ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ, ਉਹਦੀ ਮੈਂ ਮੁਬਾਰਕਬਾਦ ਦਿੰਦਾ। ਉਹਦੇ ਨਾਲ ਨਾਲ ਜੋ ਹੈ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਜਦੋਂ ਪੈਦਾ ਹੋਏ, ਦੁਨੀਆ ਤੇ ਆਏ, ਉਹਨਾਂ ਨੇ ਮਨੁੱਖਤਾ ਲਈ ਸੇਵਾ ਕੀਤੀ ਔਰ ਹਮੇਸ਼ਾ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ। ਉਹਨਾਂ ਦਾ ਇੱਕੋ ਹੀ ਸੰਦੇਸ਼ ਸੀ ਕਿ ਸਾਨੂੰ ਦੂਜਿਆਂ ਨਾਲ ਪਿਆਰ ਕਰਨਾ ਚਾਹੀਦਾ ਹੈ, ਦੂਜਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਔਰ ਉਹਨਾਂ ਦੀ ਚਿੰਤਾ ਕਰਨੀ ਚਾਹੀਦੀ ਹੈ। ਸੋ ਇਸ ਕਰਕੇ ਮੈਂ ਅੱਜ ਦੇ ਸ਼ੁਭ ਦਿਹਾੜੇ ਉੱਪਰ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਸਟੇਟ ਲੈਵਲ ਦੇ ਉੱਪਰ ਬੜਾ ਧੂਮ-ਧਾਮ ਦੇ ਨਾਲ ਜਨਮਦਿਨ ਮਨਾਉਣ ਦਾ, ਜੋ Christmas ਡੇ ਮਨਾਉਣ ਦਾ ਪ੍ਰਯਾਸ ਕੀਤਾ ਹੈ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਵੀ ਇੱਕ ਆਪਣੇ ਆਪ 'ਚ ਬੜੀ ਵੱਡੀ ਇੱਕ ਮਿਸਾਲ ਹੈਗੀ ਹੈ।
ਅੱਜ ਤੁਸੀਂ ਖਾਂਬਰਾ Church ਪਹੁੰਚੇ, Christmas ਨੂੰ ਲੈ ਕੇ ਵੱਡੇ ਲੈਵਲ ਦਾ ਕਿਹੜਾ ਪ੍ਰੋਗਰਾਮ ਜਲੰਧਰ ਦੇ ਵਿੱਚ ਵੀ।
ਦੇਖੋ ਕਿ ਜੋ ਅੰਕੁਰ ਨਰੂਲਾ ਜੀ ਲੰਬੇ ਸਮੇਂ ਤੋਂ ਖਾਂਬਰੇ ਦੇ ਵਿੱਚ ਜੋ ਚਰਚ ਬਣਾ ਕੇ ਬਹੁਤ ਸਾਰੇ ਲੋਕਾਂ ਦਾ ਭਲਾ ਕਰ ਰਹੇ ਨੇ, ਅੱਛੇ ਰਸਤੇ ਉੱਪਰ ਲਾ ਰਹੇ ਨੇ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਨਾ। ਅੱਜ ਦੇਖਿਆ ਜਾਏ ਅਗਰ ਕਿ ਜੋ ਪੰਜਾਬ ਸਰਕਾਰ ਨੇ ਮਿਨੋਰਟੀ ਕਮਿਸ਼ਨ ਦਾ ਜੋ ਚੇਅਰਮੈਨ ਬਣਾਇਆ ਹੈ, ਨਰੂਲਾ ਜੀ ਕੋਲੋਂ ਪੁੱਛ ਕੇ ਉਹਦੀ ਸਹਿਮਤੀ ਨਾਲ ਬਣਾਇਆ ਹੈ, ਇਹ ਵੀ ਇੱਕ ਬੜੀ ਅੱਛੀ ਗੱਲ ਹੈ। ਬਹੁਤ ਬਹੁਤ ਧੰਨਵਾਦ। ਆਉਣ ਵਾਲੇ ਸਮੇਂ 'ਚ ਅਸੀਂ ਸਰਕਾਰ ਜੋ ਹੈ ਇਸ ਭਾਈਚਾਰੇ ਦਾ ਹੋਰ ਬਿਹਤਰੀ ਲਈ ਕੰਮ ਕਰੇਗੀ। Thank you very much.
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਹੈ ਕੈਬਨਿਟ ਮੰਤਰੀ ਮਹਿੰਦਰ ਭਗਤ, ਜੋ ਅੱਜ ਜਲੰਧਰ ਦੇ ਖਾਂਬਰਾ Church ਦੇ ਵਿੱਚ Christmas ਨੂੰ ਲੈ ਕੇ ਵੱਡੇ ਲੈਵਲ ਦਾ ਜੋ ਪ੍ਰੋਗਰਾਮ ਕੀਤਾ ਗਿਆ, ਕਿਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਜੋ ਇੱਥੇ ਪਹੁੰਚੇ ਹੋਏ ਨੇ, ਜਿਸ ਦੇ ਵਿੱਚ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉੱਥੇ ਬਾਲੀਵੁੱਡ ਐਕਟਰ ਵੀ ਕਿਹੜੇ ਇੱਥੇ ਪਹੁੰਚੇ ਹੋਏ ਨੇ, ਜਿਸ ਦੇ ਵਿੱਚ ਤੁਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਜਲੰਧਰ ਦੇ Christmas ਨੂੰ ਲੈ ਕੇ ਵੱਡੇ ਲੈਵਲ ਦਾ ਕਿਹੜਾ ਪ੍ਰੋਗਰਾਮ ਹੈ ਜਲੰਧਰ ਖਾਂਬਰਾ Church ਦੇ ਵਿੱਚ ਕੀਤਾ ਗਿਆ ਤੇ ਉੱਥੇ ਪੰਜਾਬ ਸਰਕਾਰ ਵੱਲੋਂ 29 ਤਰੀਕ ਨੂੰ ਗੁਰਦਾਸਪੁਰ ਦੇ ਵਿੱਚ ਸਟੇਟ ਲੈਵਲ ਦਾ ਵੀ ਕਿਹੜਾ ਪ੍ਰੋਗਰਾਮ ਜਲੰਧਰ ਗੁਰਦਾਸਪੁਰ ਦੇ ਵਿੱਚ ਕੀਤਾ ਜਾਏਗਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।